ਉਹਨਾਂ ਦੇ ਪਰਿਵਾਰ ਦਾ ਕੋਈ ਵੀ ਵੀਰ ਇੱਥੇ ਆ ਜਾਵੇ। ਨਾਲ ਸਾਡਾ ਸੋਨਾ ਹਾਲੈਂਡ ਤੇ ਮਨਦੀਪ USA, ਉਹ ਚਾਰੇ ਮੋਟਰਸਾਈਕਲ ਜਿਹੜੇ ਸਪਾਂਸਰ ਇਹਨਾਂ ਪਰਿਵਾਰਾਂ ਵੱਲੋਂ ਕੀਤੇ ਗਏ ਨੇ, ਉਹ ਇੱਥੇ ਆ ਜਾਣ। ਬਹੁਤ ਬਹੁਤ ਧੰਨਵਾਦ। ਲੈ ਵੀ ਦੀਪ, ਦੋ ਕਬੱਡੀਆਂ, ਦੂਜੀ ਪੈਣ ਲੱਗੀ ਆ 10,000 ਦੀ। ਸੋਨਾ ਹਾਲੈਂਡ, ਰਾਜਾ ਜੌਰ ਤੇ ਨਾਲ ਐਮਪੀ ਕੈਨੇਡਾ ਤੇ ਨਾਲ ਸਾਡਾ ਜੋਬਨ ਜੌਲ, ਇਹਨਾਂ ਭਰਾਵਾਂ ਵੱਲੋਂ 10,000 ਦੀਆਂ ਤਿੰਨ ਤੇ ਦੂਜੀ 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 ਆ ਲੈ
ਦੂਜੀ ਦੇ ਤੇ ਕਹਿੰਦੇ ਬੱਲੋ ਵਾਲਾ ਪਿੰਡ ਆ ਨਾ ਜਾਂਦਾ ਕਰਨਾ ਜਫਾ ਲੱਗੇ ਤੇ 10,000 ਰੁਪਏ ਲੱਗਦੇ। ਆਹ ਜੇਤੂ ਬਣ ਗਿਆ ਸੋਨਾ ਹਾਲੈਂਡ, ਕਹਿੰਦੇ ਮਾਨ ਕਰ ਰਿਹਾ ਇਹਨਾਂ ਪਲੇਅਰਾਂ ਦੇ।
ਇੱਕ
ਆਓ ਕਹਿੰਦੇ ਚਰਚਾ ਕਰਨ ਨੇ ਕਰਾਤੀ ਆ ਬੱਲੇ ਬੱਲੇ, ਕਹਿੰਦੇ ਇਹ ਕਰਨ ਹੈ ਬੱਲੇ ਵਾਲਾ ਪਿੰਡ ਆ ਮੁੰਡੇ ਦਾ।
ਕਰਨ
ਆਹ ਬੱਲੇ ਬੱਲੇ ਕਰਵਾ ਗਿਆ, ਆਹ ਖੱਤੀ ਪਾ ਗਿਆ ਮੇਰੇ ਵੀਰੇ। ਅਗਲੀ ਰੇਡ ਕਹਿੰਦੇ ਮੋਹਿੰਦਾ ਢਿਲਵਾ ਪਿੰਡ ਆ।
ਲੈ ਵੀ ਕਰਨ ਕੋਚ ਸਾਹਿਬ ਕੋਲੇ ਤੇਰਾ 10,000 ਪਹੁੰਚਦਾ ਆ ਗਿਆ ਜਵਾਨਾ। ਬਹੁਤ ਬਹੁਤ ਧੰਨਵਾਦ। ਪਈ ਕਬੱਡੀ ਤੇ ਬੋਲ ਬਾਈ ਦੇ।
ਆਓ ਕਹਿੰਦੇ ਮੋਹਿਤ ਢਿਲਵਾ ਵਾਲਾ ਪਿੰਡੇ ਤੋਰ ਦਾ, ਭੀਮੇ ਤੋਰ ਦਾ ਤੇ ਗੋਗੀ ਯੂਕੇ ਦਾ, ਨਾਲ ਪ੍ਰੀਤ ਵੀਰ ਹੁਣੇ ਦਾ, ਹੈਪੀ ਸੱਪ ਹੁਣੇ ਦਾ, ਸੁਖਜੀਤ ਹੁਣੇ, ਸੱਪੇ ਹੁਣੇ, ਰਮਨ ਹੁਣੇ, ਆਹ ਬਾਬੇ ਗੁਰਦੇਵ ਹੁਣੇ ਦੇ ਉਚੇਚੇ ਤੌਰ ਤੇ ਧੰਨਵਾਦ ਆ ਕਹਿੰਦੇ ਬਲਵਿੰਦਰ ਸਿੰਘ ਜੀ ਯੂਕੇ ਵਾਲੇ, ਨਾਲ ਕਹਿੰਦੇ ਗੋਗੋ ਹੁਣੇ ਨੇ ਵੀਰ ਸਾਡੇ ਕਹਿੰਦੇ ਪਹਿਲੇ ਪ੍ਰਾਈਜ਼ ਦੇ ਸਪਾਂਸਰ ਹਰ ਸਾਲ ਦੀ ਤਰ੍ਹਾਂ ਆ ਮਨਦੀਪ ਹੁਣੀਆਂ ਦੇ ਨਾਲ ਅੱਜ ਦੇ ਮੇਲੇ ਦੇ ਉੱਤੇ ਕਹਿੰਦੇ ਸੋਨੇ ਹਾਲੈਂਡ ਵਾਲੇ ਨੇ ਇੱਕ ਮੋਟਰਸਾਈਕਲ, ਅਵਤਾਰ ਸੋਢੀ ਹੁਣੀਆਂ ਨੇ ਮੋਟਰਸਾਈਕਲ ਅੱਜ ਕਹਿੰਦੇ ਦਿੱਤਾ ਜਾ ਰਿਹਾਗਾ। ਆਹ ਕਬੱਡੀ ਕਹਿੰਦੇ ਫਿਰ ਦੋ ਵਰਜੀ ਵਾਲਾ ਅੱਜ ਆਹ ਮੋਟਰਸਾਈਕਲ ਵਾਲੀਆਂ ਪੈਂਦੀਆਂ ਨੇ, ਆਹ ਮੋਟਰਸਾਈਕਲ ਵਾਲੀਆਂ ਪੈਂਦੀਆਂ ਨੇ ਗਿਆ। ਅਗਲੀ ਰੇਡ ਪਵੇਗੇ ਆ ਅਮਰਗੜ੍ਹ ਪਿੰਡ ਦਾ ਦੀਪੋ ਗੱਲ ਕਰੇਗਾ।
ਆ ਇੱਥੇ ਰੱਖ ਹੁਣ ਤੇ ਕਹਿੰਦੇ ਗੋਗੋ ਹੋਣੀ, ਜਸਕਰਨ ਹੋਣੀ, ਤਰਲੋਚਨ ਹੋਣੀ, ਲੰਬਰ ਹੋਣੀ, ਬਲਵੀਰ ਸਿੰਘ ਜੀ ਹੋਣੀ ਤੇ ਕੁਲਦੀਪ ਸਾਬੀ ਹੋਣੀ, ਸਾਰੀ ਪ੍ਰਬੰਧਕ ਕਮੇਟੀ ਮੇਰੇ ਵੀਰੋ ਖੁਸ਼ ਹੈ। ਬਾਬਾ ਦਾਸਾ ਜੀ ਦੇ ਨਾਂ ਦਾ ਇੱਕ ਵਾਰੀ ਜੈਕਾਰਾ ਲਾਈਏ ਸਾਰੀ ਸੰਗਤ, ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਦੁੱਲਾ ਰੇਡ ਪਾਉਣ ਦੇ ਲਈ ਤਿਆਰ ਬਰ ਤਿਆਰ ਆ। ਕਦੇ ਫਰਿਜ਼ਨੋ ਦੇ ਦੁੱਲੇ ਦੀ, ਕਦੇ ਬੱਗੇ ਪਿੰਡ ਦੇ ਦੁੱਲੇ ਦੀ, ਕਦੇ ਸੁਰਖਪੁਰੀਏ ਦੁੱਲੇ ਦੀ। ਅੱਜ ਦੇ ਟਾਈਮ ਦੇ ਵਿੱਚ ਆਹ ਦੁੱਲੇ ਦੀ ਚਰਚਾ ਫੁੱਲ ਹੈ। ਆਹ ਰਾਜਾ ਦੇਖ ਮੁੰਡਾ ਸਿਰੇ ਦੀਆਂ ਪਾਰਿਆਂ ਬੱਲੇ ਬੱਲੇ ਕਰਵਾ ਰਿਹਾਗਾ। ਹੁਣ ਕੌਣ ਪਤਲਾ ਪਿੰਡ ਦੇ ਕਹਿੰਦੇ ਦੋ ਜਾਫੀ, ਇੱਕ ਕੰਨੀਆਂ ਮੱਲੀ ਖੜੇ ਆ ਮਹਿਮਦਵਾਲ ਪਿੰਡ ਦਾ, ਇੱਕ ਕਹਿੰਦੇ ਮਣੀਆਂ ਦਿਆਲਪੁਰੇ ਵਾਲਾ, ਲੱਖਣ ਕੇ ਪੱਡੇ ਪਿੰਡ ਆ ਚਾਚੇ ਦਾ। ਫੈਸਲੇ ਕਰ ਗਿਆ ਸਾਡੀ ਜ਼ਿੰਦਗੀ ਦੇ ਪਰਮ ਪਿਆਰੇ ਮਿੱਤਰ ਮਹਾਨ ਕਬੱਡੀ ਪਲੇਅਰ ਸੁੱਖੀ ਦਾ ਪਿੰਡ ਲੱਖਣ ਕੇ ਪੱਡੇ ਅਰਵਿੰਦਰ ਪ੍ਰਧਾਨ ਦੀਆਂ ਗੱਲਾਂ ਹੋ ਜਾਣਗੀਆਂ। ਰਾਜਵੀਰ ਰਾਜੂ ਵਰਗੇ, ਜਗਤਾਰ ਪੱਡੇ ਵਰਗੇ ਲੱਖਣ ਕੇ ਪੱਡੇ ਪਿੰਡ ਦੇ ਪੈਦਾ ਕਰਿਆ। ਔਰ ਰੇਡ ਪਾਉਣ ਦੇ ਲਈ ਕਹਿੰਦੇ ਮੁੰਡਾ ਮਹਿਕ ਪਤਣਾ ਵਾਲਾ ਦੀਪੂ ਫੇਰ ਆ ਗਿਆ।
ਤਿੰਨ ਰੇਡਾਂ 5100 ਦੀਆਂ। ਜਸਕਰਨ ਸਾਡਾ ਵੀਰ, ਬਲਵਿੰਦਰ ਯੂਕੇ ਤੇ ਨਾਲ ਸਾਡਾ ਗੋਗੋ USA, Tarlochan Singh ਯਾਲ ਤੇ ਨਾਲ ਸਾਡਾ ਕੀਪਾ ਬਾਉਪੁਰ। ਕਹਿੰਦਾ ਵੀ ਦੀਪ ਦੀਆਂ ਤਿੰਨ ਕਬੱਡੀਆਂ 5100 ਦੀਆਂ ਹੋਣਗੀਆਂ।
ਉਧਰ ਕਹਿੰਦੇ ਰੇਡ ਪੈਂਦੀ ਹੈ ਖੇਡ ਮੈਦਾਨ ਦੇ ਵਿੱਚ। ਲੱਖਾ ਸਾਡਾ ਵੀ ਕਮੈਂਟੇਟਰ ਉਹ ਬਿੱਟੂ ਗਲੀ ਬਕਸ ਆ ਕੇ ਸੰਪਰਕ ਕਰ ਰਹੇ ਗਰਾਊਂਡ ਵਿੱਚ। ਲੱਖਾ ਸਾਡਾ ਕਮੈਂਟੇਟਰ ਬਿੱਟੂ ਭਾਈ ਨਾਲ ਸੰਪਰਕ ਕਰ ਲਈ। ਰੇਡ ਪੈਂਦੀ ਆ। ਆਓ ਕਹਿੰਦੇ ਖੇਡ ਮੈਦਾਨ ਦੇ ਵਿੱਚ ਚਰਚਾ ਵੱਡੀ ਆ। ਚੀਮੇ ਵਾਲਾ ਕੌਡੀ ਪਾ ਰਿਹਾ ਉਸਤਾਦ ਜੀ, ਜਾਨ ਜੀ, ਚੀਮੇ ਵਾਲਾ ਕੌਡੀ ਪਾ ਰਿਹਾਗਾ। ਕਦਲ ਮੈਂ ਖੜਾ ਨਬੋ ਤੂੰ ਤੇ ਸ਼ਰਟ ਪਾਈ ਖੜਾ, ਪੈਸੇ ਲਾਉਣੇ ਸੀ ਤੇਰੇ। ਲਾ ਸ਼ਰਟ ਕਿਰਾ।
ਲਓ ਦੀਪ ਦੀਆਂ ਤਿੰਨ ਕਬੱਡੀਆਂ।
ਦੀਪ ਦੀਆਂ ਤਿੰਨ ਰੇਡਾਂ, ਫਿਰ ਦੀਪ ਤੇ ਜਾਣਦੇ ਹੋ ਗੱਲ ਤੇ ਉੱਥੇ ਹੀ ਹੈਗੀ, ਉਹ ਤੇ ਦੇਣੇ ਆ। ਭਿੰਦਾ ਤੂਰ, ਭੀਮਾ ਤੂਰ, ਗੋਗੀ ਯੂਕੇ, ਪ੍ਰੀਤ ਤੂਰ, ਹੈਪੀ ਸੱਪ, ਸੁਖਜੀਤ ਯੂਕੇ, ਸਾਬੀ ਯੂਕੇ, ਰਮਨ ਚੌਲ। ਬਾਬਾ ਗੁਰਦੇਵ ਜੀ ਵੱਲੋਂ ਐਲਾਨ ਆ ਵੀ ਇਸ ਕੌਡੀ ਤੋਂ ਬਾਅਦ ਦੀਪ ਦੀਆਂ ਤਿੰਨ ਰੇਡਾਂ ਰੁਪਈਆ ਕਹਿੰਦੇ 15,000 ਰੁਪਈਆ ਕਹਿੰਦੇ ਦੀਪ ਦੀਆਂ ਅਗਲੀਆਂ ਤਿੰਨ ਰੇਡਾਂ ਤੇ 15,000।
ਗੜੀ ਬਾਦਸ਼ਾਹ ਵਾਲਾ ਬਿੱਟੂ ਸਾਡਾ ਵੀਰ ਭੋਲੂ ਵਾਲੀਏ ਲੱਖੇ ਦੇ ਲਈ ਵੱਡੇ 500 ਦੇ ਮਾਨ ਸਤਿਕਾਰ ਪਹੁੰਚਦੇ ਕਰੇ ਆ। ਲਓ ਦੁੱਲੇ ਦੀ ਕਬੱਡੀ ਪੈ ਗਈ ਹੈ ਮੇਰੇ ਮਿੱਤਰੋ। ਲੈ ਵੀ ਭਾਈ 11,000 ਆਪਾਂ ਸੋਨਾ ਹਾਲੈਂਡ, ਮਨਦੀਪ USA ਤੇ ਨਾਲ ਰਾਜਾ ਚੌਲ, ਜੋਬਨ ਚੌਲ ਤੇ ਐਮਪੀ ਕੈਨੇਡਾ ਵੱਲੋਂ ਜਿਹੜਾ ਵੀ ਜਾਫੀ ਦੀਪ ਨੂੰ ਜੱਫਾ ਲਾਵੇਗਾ ਉਸ ਜਾਫੀ ਦੇ ਲਈ 11,000 ਹੋਊਗਾ ਮੇਰੇ ਵੀਰੋ।
ਜੇ ਨਵੂ ਚੀਮਿਆਂ ਵਾਲਾ ਕੌਡੀ ਪਾਉਂਦਾ, ਜਿਹੜੇ ਸਾਡੇ ਭਰਾ ਭਿੰਦਾ ਤੂਰ ਨੇ, ਨਾਲ ਭੀਮਾ ਤੂਰ, ਗੋਗੀ ਯੂਕੇ, ਪ੍ਰੀਤ ਤੂਰ ਤੇ ਹੈਪੀ ਸੱਪ ਤੇ ਸੁਖਜੀਤ ਯੂਕੇ, ਸਾਬੀ ਯੂਕੇ ਤੇ ਰਮਨ ਜਲ ਤੇ ਗੁਰਦੇਵ ਬਾਬੇ ਵੱਲੋਂ ਆ ਨਵੂ ਚੀਮਿਆਂ ਵਾਲੇ ਦੀਆਂ ਤਿੰਨ ਰੇਡਾਂ ਰੁਪਈਆ 10,000 ਹੋਣਾਗਾ, ਰੁਪਈਆ 10,000।
ਜਸ਼ਨ ਆ ਜਿਹੜਾ 11,000 ਲੱਗਿਆ ਤਿੰਨ ਕਬੱਡੀਆਂ ਤੇ ਲੱਗਿਆ, ਜਿਹੜਾ ਵੀ ਜਾਫੀ ਜੱਫਾ ਲਾਵੇਗਾ ਦੀਪ ਨੂੰ ਉਹਨੂੰ 11,000।
15,000 ਇਧਰੋਂ ਪਹਿਲੀ ਪੈ ਗਈ, ਪਹਿਲੀ 15,000 ਦੇ, ਪਹਿਲੀ 15,000 ਦੇ, ਪਹਿਲੀ 15,000 ਦੇ।
ਇਹ ਆਓ
ਜਾਫੀ ਦੱਸਿਓ ਆ ਸੱਤੂ ਨੇ ਕਹਿੰਦੇ ਸੁਰਖਪੁਰੀ ਨੇ 15,000 ਦਾ ਪਹਿਲੀ ਰੇਤ ਹੀ ਜਫਾ ਲਾਤਾ ਕਹਿੰਦੇ।
ਇਹ ਜਾਮਾ ਜਾਮਾ ਹੈ।
ਸੱਤੂ ਮੈਨੇ 15 ਬੋਲਿਆ, ਮੈਂ ਤੇ ਜ਼ਿੰਮੇਵਾਰੀ ਕਰਿਆ। ਉਧਰੋਂ 10 ਬੋਲੇਗਾ ਬਾਬਾ ਜੀ 15 ਨੂੰ ਆਹ ਮੁੰਡੇ ਸੱਤੂ ਸੁਰਖਪੁਰੀਆ ਨੂੰ ਬੋਲਿਆ ਕਰ ਦਿਓ 15,000।
ਆ ਜੱਫਾ ਕਿਹਨੇ ਲਾਇਆ ਸੀਗਾ ਦੀਪ ਨੂੰ?
ਸੱਤੂ ਸੁਰਖਪੁਰੀਆ, ਸਤਨਾਮ ਸਿੰਘ ਸੱਤੂ ਸੁਰਖਪੁਰ
ਲੈ ਵੀ ਸੁਰਖਪੁਰੀਆ ਤੇਰਾ 11,000। ਸੋਨਾ ਹਾਲੈਂਡ, ਐਮਪੀ ਕੈਨੇਡਾ, ਰਾਜਾ ਜੌਲ, ਮਨਦੀਪ USA, ਉਹਨਾਂ ਵੱਲੋਂ 11,000 ਦਾ ਜੱਫਾ ਸੱਤੂ ਸੁਰਖਪੁਰੀਏ ਨੇ ਲਾਇਆ।
ਕੈਨੇਡਾ।
ਇਹ ਸੱਤੂ ਦਾ ਹੈ। ਮੋਟਰਸਾਈਕਲ ਜਿਹੜੇ ਭਰਾਵਾਂ ਨੇ ਸਪਾਂਸਰ ਕੀਤੇ ਆ, ਕਰਨਜੀਤ ਕੈਨੇਡਾ, ਉਹ ਵੀ ਵੀਰ ਸਾਡਾ ਲਾਈਵ ਜੁੜਿਆ ਹੋਇਆ ਹੈ, ਰਜਿੰਦਰ ਸਿੰਘ ਜੀ।
ਕਰਨਵੀਰ ਕੈਨੇਡਾ ਦਾ, ਕਰਨਵੀਰ ਕੈਨੇਡਾ, ਕਰਨਜੀਤ ਨੇ ਕਰਨਵੀਰ ਕੈਨੇਡਾ, ਉਹ ਵੀ ਕਹਿੰਦੇ ਲਾਈਵ ਜੁੜਿਆ ਹੋਇਆਗਾ ਉਚੇਚੇ ਤੌਰ ਤੇ, ਧੰਨਵਾਦ ਹੈ ਕਰਨਵੀਰ ਦਾ। ਆਹ ਰੇਡ ਕਹਿੰਦੇ ਮਹਿਕ ਦੀ ਪੈਂਦੀ ਆ ਖੇਡ ਮੈਦਾਨ ਦੇ ਵਿੱਚ। ਆਹ ਪੈਂਦੀ ਰੇਡ ਦੇ ਉੱਤੇ ਕੌਣ? ਬੱਲੋ ਵਾਲੀ ਕਰਨ ਆ ਹੈ ਦੇਸਰਾ ਪਿੰਡਾ ਜਾਮੇ ਦਾ, ਜਿਹਨੇ ਕੋਸ਼ਿਸ਼ ਕਰੀ ਆ, ਪਰ ਪਿੰਡ ਧਾਵੀ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ। ਉਧਰ ਜਰਨੈਲ ਸਿੰਘ ਜੀ ਚਾਹਲ ਸਾਹਿਬ ਵੱਡੇ ਪਿਆਰ 1000 ਦੇ ਨਾਲ ਬੋਲਣ ਲਈ ਪੂਰੇ ਕਰਦੇ ਆ, ਧੰਨਵਾਦ ਹੈ। ਪਰ ਰੇਡ ਕਹਿੰਦੇ ਫਿਰ ਇਸ ਸਮੇਂ ਪੈਂਦੀ ਆ, ਆਹ ਪਲੰਟੀ ਦੀ ਟੀਮ ਖੇਡਦੀ ਆ ਟੰਗੇ ਦੇ ਤਾਣੀ ਦੀ, ਬਠਿੰਡੇ ਦੇ ਦੀਪ ਦੇ ਟੀਮ, ਕਹਿੰਦੇ ਸੁੱਖੇ ਸ਼ੋਕਰ ਦੇ ਹੀਰੇ ਭਰਾਵਾਂ ਦੇ। ਆਹ ਪੈਂਦੀ ਰੇਡ ਦੇ ਉੱਤੇ ਕੌਣ ਬੱਲੇ ਬੱਲੇ ਕਰਵਾਵੇਗਾ? ਆਹ ਗੱਭਰੂ ਭਰ ਗਿਆ ਲੱਤਾਂ ਜਾ ਕੇ, ਆਹ ਮੈਮਲ ਦਾ ਪਿੰਡ ਆ, ਗਿੱਦੀ ਨਾਮ ਹੈ। ਆਹ ਕਹਿੰਦੇ ਬੱਲੇ ਬੱਲੇ, ਆਓ ਬਚ ਗਈ ਪਿਆਰ ਦੇ ਨਾਲ। ਆਹ ਲਾਗਾ ਚੋਟੀ ਦਾ ਜੱਫਾ ਨਹੀਂ ਪੈਣਾ ਸਟਾਪਰ ਦਾ। ਅਗਲੀ ਰੇਡ ਤੇ ਦੀਪੂ ਵੀਰੇ ਦੇ ਬੋਲ। ਦੀਪੂ ਖਿੱਚ ਕੰਮ ਕਰਾ, ਐਨ ਕਹਿੰਦੇ ਰੇਡ ਪੈਂਦੀ ਆ ਦੀਪ ਦੀ।
ਲੈ ਵੀ ਬਾਈ, ਦੁੱਲੇ ਦੀਆਂ ਤਿੰਨ ਕਬੱਡੀਆਂ ਤੇ ਜੇ ਸਿੰਮੂ ਜੱਫਾ ਲਾ ਦੇ ਜਾਂ ਗਿੰਨੀ ਜੱਫਾ ਲਾ ਦੇ, 5100 ਬਲਵਿੰਦਰ ਸਿੰਘ ਯੂਕੇ, ਗੋਗੋ USA, ਕੀਪਾ ਬਾਹੋਪੁਰ, ਜਸਕਰਨ ਸਿੰਘ ਤੇ ਤਰਲੋਚਨ ਸਿੰਘ ਯਾਰ ਵੱਲੋਂ ਦੁੱਲੇ ਨੂੰ ਤਿੰਨ ਕਬੱਡੀਆਂ ਤੇ ਮੇਰੇ ਵੀਰੋ, ਜਿਹੜਾ ਵੀ ਜਾਫੀ ਜੱਫਾ ਲਾਵੇਗਾ 5100 ਆਉਣਾ ਹੈ।
ਸਵਰਗੀ ਕਰਨ ਸਿੰਘ ਦੇ ਪਰਿਵਾਰ ਵੱਲੋਂ ਮਹਿਕ ਦੀਆਂ ਰੇਡਾਂ ਤੇ 5000 ਰੱਖਿਆ ਸੀ ਬਾਬਾ ਜੀ, ਉਹਦੀਆਂ 5 ਸਾਲ ਪੈ ਗਈਆਂ, ਉਹ ਪੂਰਾ ਕਰੀਏ ਜੀ। ਮਹਿਕ ਦੀਆਂ ਰੇਡਾਂ ਦੇ ਉੱਤੇ 5000 ਲੱਗਿਆ ਸੀਗਾ।
ਜਸ਼ਨ।
ਸਵਰਗਵਾਸੀ ਕਰਨ ਸਿੰਘ ਜੀ, ਇੱਕ ਮਿੰਟ ਪੈਸੇ ਦਵਾ ਦਿੰਦੇ ਜੀ। ਕਰਨ ਸਿੰਘ ਜੀ ਉਹਨਾਂ ਦੇ ਪਰਿਵਾਰ ਵੱਲੋਂ 5000 ਲੱਗਿਆ ਸੀ ਤੇ ਤਿੰਨੇ ਪੈ ਗਏ। ਹਾਂਜੀ ਦੀਪੂ ਜੀ।
ਸਾਉਣ ਵਾਲਾ ਵੀਰ ਸਾਡੇ ਕੁਲਦੀਪ ਸਿੰਘ ਜੀ ਸਾਬੀ ਸਾਹਿਬ ਉਹਨਾਂ ਨਾਲ ਸੰਪਰਕ ਕਰ ਲਵੇ ਇੱਥੇ ਆ ਕੇ, ਆ ਜਿੱਥੇ ਸਾਉਣ ਲੱਗੀ। ਲਓ ਦੀਪ ਕਬੱਡੀ ਪਾ ਕੇ ਆ ਗਿਆ ਹੈ। ਦੁੱਲਿਆ, ਜਿਹੜਾ ਵੀ ਜਾਫੀ ਆਹ ਮੁੰਡੇ ਨੂੰ ਜੱਫਾ ਲਾਊ ਤਿੰਨ ਕਬੱਡੀਆਂ ਦੇ ਵਿੱਚ ਮੇਰੇ ਵੀਰੋ, ਖੀਰਾ ਵਾਲੀ ਦੁੱਲੇ ਨੂੰ, ਉਹਨੂੰ 5100 ਦੇ ਮਾਣ। ਲੈ ਵੀ ਜਸ਼ਨ ਕਰੀ ਗੱਲ।
ਆਹ ਰੇਡ ਕਹਿੰਦੇ ਦੁੱਲਾ ਇਸ ਸਮੇਂ ਪਾਉਣ ਲਈ ਤਿਆਰ ਬਰ ਤਿਆਰ ਆ। ਉਧਰ ਭਿੰਦਾ ਤੂਰ, ਭੀਮਾ ਤੂਰ, ਗੋਗੀ ਯੂਕੇ, ਪ੍ਰੀਤ ਤੂਰ, ਹੈਪੀ ਸੱਪ, ਸੁਖਜੀਤ ਯੂਕੇ, ਸੱਪੀ ਯੂਕੇ ਤੇ ਦਵਿੰਦਰ ਕੈਨੇਡਾ, ਰਮਨ ਜੌਲ ਤੇ ਬਾਬਾ ਗੁਰਦੇਵ ਜੀ ਕਹਿੰਦੇ ਪੱਤਣਾ ਦਾ ਸੀਤਾ ਕਹਿੰਦੇ ਤਿੰਨ ਜੱਫੇ ਲਾਵੇਗਾ ਤੇ ਰੁਪਈਆ 5000 ਫਿਰ ਦਿੱਤਾ ਜਾਣਾ। ਪੱਤਣਾ ਵਾਲੇ ਤਿੰਨ ਜੱਫੇ, ਰੁਪਈਆ 5000। ਅਗਲੀ ਰੇਡ ਕਹਿੰਦੇ ਫਿਰ ਪੈਣ ਜਾ ਰਹੀ ਆ।
ਦੁੱਲੇ ਦੀ
ਨਬੂ ਦੀਆਂ ਕਹਿੰਦੇ ਪਹਿਲੀਆਂ ਇਹਦੀਆਂ ਰੇਡਾਂ ਤਿੰਨ 10,000 ਦੀਆਂ ਪੈਣਗੀਆਂ। ਪਹਿਲੀ ਰੇਡ ਪੈਣ ਜਾ ਰਹੀ ਆ।
ਦੁੱਲੇ ਦੀ ਇੱਕ ਪੈ ਗਈ ਆ। ਦੁੱਲੇ ਦੀ ਇੱਕ ਕਬੱਡੀ ਪੈ ਗਈ ਹੈ। ਮੈਂ ਜਾਫੀਆਂ ਨੂੰ ਬੇਨਤੀ ਕਰਦਾ, ਦੀਪ ਕਹਿ ਦੇ ਮੁੰਡਿਆਂ ਨੂੰ 5100, ਦੁੱਲੇ ਦੀਆਂ ਦੋ ਕਬੱਡੀਆਂ ਬਾਕੀ ਹੈ।
ਇੱਕ ਜਫੇ ਤੇ ਆ, ਉਹਦਾ ਜਫਾ ਇੱਕੋ ਹੀ ਆ। ਪੱਤੜ ਵਾਲਿਆ ਸੀਤਿਆ, ਤੇਰਾ ਤਿੰਨ ਜਫੇ ਬੋਲੇ ਗਏ, ਇੱਕੋ ਹੀ ਜਫਾ ਲਾਵੇਗਾ, 5000 ਦੇਣਾ NRI ਭਰਾਵਾਂ ਦੇ। NRI ਨੇ 5000 ਪਹਿਲੀ ਦੇ ਉੱਤੇ ਜਫਾ ਆ 10,000 ਦੀ ਪਈ ਸੀਗੀਆਂ ਇਹਦੇ ਕਹਿੰਦੇ ਪਹਿਲੀ ਤੇ ਜਫਾ ਲਾ ਗਿਆ ਬੁੱਲ ਵਾਲੀਆ। ਕਰਨਾ ਕਰਨੇ ਆ ਉਧਰ ਪੈਸੇ ਨਾਲ ਹੁੰਦੇ ਬਾਬਾ ਜੀ ਖੜੇ ਆ ਗੁਰਦੇਵ ਜੀ, ਉਹਨਾਂ ਤੋਂ ਪ੍ਰਾਪਤ ਕਰ ਲਈਏ ਮਾਨ ਸਨਮਾਨ। ਅਗਲੀ ਰੇਡ ਤੇ ਕਹਿੰਦੇ ਗਿੰਨੀ।
ਆਹ ਦੇਖੋ ਵੀ ਮੁੰਡਿਓ, ਮੋਟਰਸਾਈਕਲ ਵੀ ਬਾਕੀ ਆ ਹਲੇ, ਕਿਹੜੇ ਭਾਗਾਂ ਵਾਲੇ ਹੋਣਗੇ। ਆਓ ਸਾਹਮਣੇ ਕਬੱਡੀ ਪਾਉਣ ਦੇ ਲਈ ਮੁੰਡਾ ਤਿਆਰ। ਜਿਹੜਾ ਵੀ ਜਾਫੀ ਉਹ ਦੱਸੂਗਾ ਮੈਂ ਕਿਹੜਾ ਜਾਫੀ ਆ।
ਐਨ ਕਹਿੰਦੇ ਚਰਚਾ ਵੱਡੀ ਆ ਜੀਤੀ ਜਲ ਦਾ ਤੇ ਜੀਤੇ ਜਲ ਦਾ। ਸਪੈਸ਼ਲ ਤੌਰ ਤੇ ਧੰਨਵਾਦ ਆ ਮੇਰੀ ਜ਼ਿੰਦਗੀ ਦੇ ਪਰਮ ਪਿਆਰੇ ਮਿੱਤਰ ਦੇ ਵੱਡੇ ਪਿਆਰ ਸਤਿਕਾਰ। ਦੀਪ ਰੇਡ ਪਾਉਂਦਾ ਹੋਇਆ ਖੇਡ ਮੈਦਾਨ ਦੇ ਵਿੱਚ। ਆਓ ਪੈਂਦੀ ਰੇਡ ਦੇ ਉੱਤੇ ਕੌਣ ਬੱਲੇ ਬੱਲੇ ਕਰਵਾਵੇਗਾ? ਦੇਸਲਾ ਪਿੰਡਾ ਯਾਮੇ ਦਾ, ਆਓ ਜਾਮਾ ਦੇਸਲਾ ਵਾਲਾ। ਆਓ ਬੱਲੇ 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 ਬੱਲੇ, ਐਕਸ਼ਨ ਵਾਲੀ ਮਸ਼ੀਨ ਤੇ ਪੈਣ ਕਹਿੰਦੇ ਦੀਪ ਦੇ ਹਿੱਸੇ। ਅਗਲੀ ਰੇਡ ਦੁੱਲੇ ਦੀ ਦੀਪੋ ਫਿਰ ਪੈਂਦੀ ਆ।
ਯਾਮੇ ਦੇਸਲਾ ਵਾਲੇ ਦਾ ਜਿਹੜੇ ਵੀ ਰੇਡਰ ਨੂੰ ਲਗਾਤਾਰ ਤਿੰਨ ਜੱਫੇ ਲਾਵੇਗਾ, ਸੋਨਾ ਹਾਲੈਂਡ, ਰਾਜਾ ਚੌਰ ਤੇ ਐਮਪੀ ਕੈਨੇਡਾ ਤੇ ਮਨਦੀਪ USA ਵੱਲੋਂ 21,000।
21,000 ਦਿੱਤਾ ਜਾਣਾ ਜਾਮਿਆ ਤਿੰਨ ਜਫੇ ਤੇਰੇ। ਆਓ ਕਹਿੰਦੇ ਸੋਨੇ ਹੋਣੇ ਸਾਡੇ ਵੀਰ ਮਨਦੀਪ ਹੋਣੇ, ਰਾਜੇ ਹੋਣੇ, ਆਓ ਕਹਿੰਦੇ ਐਮਪੀ ਕੈਨੇਡਾ ਹੋਣੇ, ਕਹਿੰਦੇ ਵੱਡੇ ਮਾਨ ਸਨਮਾਨ 21,000 ਦੇ ਆ। ਉਧਰ ਕਹਿੰਦੇ ਰਾਜੂ ਆ, ਕਹਿੰਦੇ ਵੀਰ ਸਾਡਾ ਯੌਲ ਰਹਿੰਦਾ ਵਿੱਚ ਕੈਨੇਡਾ ਦੇ ਨਾਲ, ਬੱਗੇ ਹੁਣੀ ਨੇ, ਗਿੰਦੇ ਹੁਣੀ ਨੇ, ਉਹਨਾਂ ਵੱਲੋਂ ਕਹਿੰਦੇ 75 ਦੇ ਪ੍ਰਾਈਜ਼ ਸਪਾਂਸਰ ਕਰੇ ਗਿਆ। ਬਲਵਿੰਦਰ ਸਿੰਘ ਜੀ ਯੂਕੇ, ਉਹਨਾਂ ਵੱਲੋਂ ਆਪਣੇ ਸਾਥੀਆਂ ਨਾਲ ਮਿਲ ਕੇ ਆਓ ਆਲ ਓਪਨ ਕਲੱਬਾਂ ਦੇ ਜਿਹੜੇ ਪ੍ਰਾਈਜ਼ ਸਪਾਂਸਰ ਕਰੇ ਗਏ ਆ।
ਜਸ਼ਨ, ਇੱਕ ਮਿੰਟ ਵੀਰੇ। ਆ ਦਲਜੀਤ ਜੀ, ਆ ਜੱਫਾ ਲੱਗਿਆ ਸੀ ਦੁੱਲੇ ਨੂੰ, ਕਿਹੜੇ ਮੁੰਡੇ ਨੇ ਲਾਇਆ ਸੀਗਾ? ਗਿੰਨੀ ਨੇ।
ਸੀਤੇ ਨੇ, ਸੀਤੇ ਨੇ ਜਫਾ ਲਾਇਆ ਸੀਗਾ।
ਸੀਤੇ ਪੱਤਰ ਦੇ ਲਈ 5100 ਸਾਡਾ ਤਰਲੋਚਨ ਸਿੰਘ ਯੌਲ, ਬਲਵਿੰਦਰ ਸਿੰਘ ਯੂਕੇ ਤੇ ਜਸਕਰਨ ਬਾਈ ਤੇ ਨਾਲ ਕੀਪਾ ਬਾਹੂਪੁਰ ਤੇ ਗੋਗੋ USA, ਉਹਨਾਂ ਵੱਲੋਂ ਸੀਤੇ ਪੱਤਰ ਦੇ ਲਈ 5100 ਦੇ ਮੈਚ ਦੇ ਗੱਫੇ ਪਹੁੰਚਦੇ ਹੋ ਗਏ ਨੇ। ਲੈ ਵੀ ਯਾਮਿਆ, 21,000 ਹੈ ਤਿੰਨ ਜੱਫਿਆਂ ਦਾ।
21,000 ਦਿੱਤਾ ਜਾਣਾ ਯਾਮੇ ਦੇ ਤਿੰਨ ਜਫੇ। ਆਓ ਚਰਚਾ ਕਹਿੰਦੇ ਵੱਡੀ ਹੋ ਜਾਣੀ ਆ। 21,000 ਯਾਰ ਤੇਰਾ ਸੁਪਰਸਟਾਰ। ਆਓ ਰੇਡ ਕਹਿੰਦੇ ਪੱਤੜਾਂ ਦਾ ਮਹਿਕ ਇਸ ਸਮੇਂ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ।
ਪੱਤੜ ਵਾਲਾ ਮਹਿਕ ਬਾਈ, ਬਾਕੀ ਪਿਛਾਂਹ ਨੂੰ ਹੋ ਜਾਓ ਤੁੰਨੇ ਭਾਜੀ, ਆ ਪਿੱਛੇ ਨੂੰ ਕਰ ਦਿਓ ਸਾਡੇ ਵੀਰਾਂ ਨੂੰ। ਜੇ ਜਾਮਾ ਜੱਫਾ ਲਾਊ ਸੋਨਾ ਹਾਲੈਂਡ, ਸਾਡਾ ਮਨਦੀਪ USA ਤੇ ਨਾਲ ਐਮਪੀ ਕੈਨੇਡਾ ਰਾਜਾ ਜੌਲ, ਜੋਬਨ ਜੌਲ, ਇਹਨਾਂ ਭਰਾਵਾਂ ਵੱਲੋਂ 21,000 ਹੋਊਗਾ ਜਾਮੇ ਦੇ ਤਿੰਨ ਜੱਫਿਆਂ ਦਾ। ਲੈ ਵੀ ਦੇਸਲਾ ਵਾਲਿਆ, ਇੱਥੇ ਰੱਖ ਪਹਿਲਾ ਪਹਿਲਾ।
ਆਓ ਪਹਿਲੀ ਪਹਿਲੀ ਕੋਸ਼ਿਸ਼ ਪੱਤਣਾ ਦਾ ਮਹਿਕ ਭੱਜ ਗਿਆ, ਪਰ ਕਹਿੰਦੇ ਖੇਡ ਮੈਦਾਨ ਦੇ ਵਿੱਚ ਬੱਲੇ ਬੱਲੇ ਕਰਵਾ ਗਿਆ। ਮੈਚ ਸਮਾਪਤ, ਮੈਚ ਸਮਾਪਤ ਆ, ਅੱਜ ਦੇ ਟੂਰਨਾਮੈਂਟ ਦੇ ਦੋ ਪਲਾਂਟੀ ਟੰਗਲੇ ਤਾਰੀ ਦੇ ਸੁੱਖੇ ਸ਼ੋਕਰ ਦੀ ਟੀਮ ਠੱਡੇ ਦੀ ਹੈਪੀ ਹੀਰਾ, ਚਰਨਜੀਤ ਹੀਰਾ, ਮਨਵੀਰ ਖੈਰੇ ਮਾਝੇ ਵਾਲਾ, ਰੈਂਡੋ ਪਤਾਰਾ ਵੀ ਕਹਿੰਦੇ ਪਿਆਰ ਕਰਦਾ ਸੁੱਖੇ ਸ਼ੋਕਰ ਦੇ ਨਾਲ ਪਿਆਰ ਹੈ।
ਸਮਾਪਤ।
ਰੈਂਡੋ ਪਤਾਰਾ ਜੈ ਮੈਡਲਾ ਸੰਦੀਪ ਮਲਹੋਤਰੇ ਹੁਣੀਆਂ ਦਾ ਉੱਚੇ ਉੱਚੇ ਤੌਰ ਤੇ ਧੰਨਵਾਦ ਹੈ। ਅੱਜ ਦਾ ਇੱਕ ਕੱਪ ਕਹਿੰਦੇ।
ਬਹੁਤ ਬਹੁਤ ਧੰਨਵਾਦ ਹੈ ਸਾਰੇ ਐਨਆਰਆਈ ਭਰਾਵਾਂ ਦਾ, ਸਾਡੇ ਸਾਰੇ ਐਨਆਰਆਈ ਵੀਰਾਂ ਦਾ, ਜਿਨ੍ਹਾਂ ਨੇ ਮੋਟਰਸਾਈਕਲ ਸਪਾਂਸਰ ਕੀਤੇ ਹੈ। ਅਗਲੇ ਸਾਲ ਜਿਹੜੇ ਮੋਟਰਸਾਈਕਲ ਸਪਾਂਸਰ ਨੇ, ਪਹਿਲਾ ਮੋਟਰਸਾਈਕਲ ਸੋਨਾ ਹਾਲੈਂਡ।